ਬੰਦ ਕਰੋ। ਉਹ ਬਾਹਰ ਲੈ ਜਾ ਜਾ ਢਵਾ ਬਾਹਰ ਢਵਾ।
ਇਹ ਤੋਂ ਆਉਣ ਲੱਗਿਆ ਜੀ, ਇਹ ਤੋਂ ਆਉਣ ਲੱਗੀ ਆ, ਇਹ ਤੋਂ ਆਉਣ ਲੱਗੀ ਆ, ਇਹ ਤੋਂ ਆਉਣ ਲੱਗੀ ਆ।
ਉਹ ਚੱਲ ਲੈ ਕੇ ਆ ਢਵਾ।
ਪਰਮਿਸ਼ਨ ਲਿਆ ਫੇ ਬੰਦ ਕਰ ਦੇ।
ਨਹੀਂ, ਇਹ ਤੋਂ ਆਉਣ ਲੱਗੀ ਆ।
ਆ ਲਾ ਹੱਥ।
ਪਰਮਿਸ਼ਨ ਲੈ ਲੈ ਆਉਣੇ, ਪਰਮਿਸ਼ਨ ਕੋਈ ਨਹੀਂ, ਲੈ ਆਉਣੇ ਆ।
ਜਾਂ ਲੈ
ਹੈ ਤੁਸੀਂ ਤਾਂ ਸਾਨੂੰ ਜਿਹੜੇ ਦੂਸਰਾ ਕਰੀ ਜਾਂਦੇ ਆ।
ਪਰਮਿਸ਼ਨ ਲੈ ਬੰਦ ਕਰ। ਨਹੀਂ, ਜਦੋਂ ਆ ਬਣੀ ਉਦੋਂ ਨਹੀਂ ਚੜੇ ਤੁਸੀਂ?
ਹੈ ਅਸੀਂ ਉਦੋਂ ਵੀ ਰੋਕਿਆ ਇਹਨੂੰ।
ਕਿੱਥੇ ਰੋਕਿਆ ਤੁਸੀਂ?
ਅਸੀਂ ਉਦੋਂ ਵੀ ਰੋਕਿਆ, ਅਸੀਂ ਵੀ ਉਦੋਂ ਰੋਕਿਆ।
ਹੌਲੀ ਗੱਲ, ਬੰਦ ਕਿੱਦਾਂ ਕਰੀਏ? ਰੋਕਿਆ ਵੇ ਫੇ ਤੁਸੀਂ ਬੰਦ ਕਿਉਂ ਨਹੀਂ ਕਰਾਈ ਯਾਰ?
ਜਿਹਦੇ ਹੱਥ ਲਾਠੀ ਉਹਦੀ ਬਹਿਸ। ਬਸ ਠੀਕ ਹੈ, ਚੱਲ। ਹੈ
ਨਹੀਂ ਨਹੀਂ, ਉਹ ਇਹ ਇਦਾਂ ਥੋੜੀ ਆ,
ਆਹ 2.5 ਫੁੱਟ ਦਾ ਰਾਹ ਛੱਡਿਆ, ਇਹ ਕਿਉਂ ਨਹੀਂ
ਹੈ ਇਹ ਥੋੜੀ ਗੱਲ ਆ।
ਇਦਾਂ ਨਹੀਂ ਜੇ ਕਰੋ,
ਨਹੀਂ ਧੱਕੇ ਨਹੀਂ ਉਦੋਂ ਸਾਡੇ ਕਿਉਂ ਕਰਾਈ ਆ ਵੀ?
ਜਿਹੜੀ ਇਹ ਸਾਰਿਆਂ ਨੂੰ ਫਾਇਦਾ ਸੀ।
ਹਾਂ, ਜਿਹੜੀ ਅੱਡੀ ਚੋਟੀ ਤੇ ਉਹ ਤੇ ਨਹੀਂ ਫਾਇਦਾ, ਯਾਨੀ ਕਿ ਉਹ ਫਾਇਦਾ ਨਹੀਂ ਕਿਸੇ ਨੂੰ।
ਸਾਰਿਆਂ ਨੂੰ
ਉਹ ਤੁਹਾਡੀ 2.5 ਫੁੱਟ ਦੀ ਵੀ ਕੱਢਦੀ, ਤੁਹਾਨੂੰ ਪਤਾ ਨਹੀਂ।
ਆ ਚਾਚਾ ਨੂੰ ਰੋਕਿਆ, ਆ ਪਾਣੀ ਨਿਕਲ, ਲੋਕ ਵਿੱਚ ਹੀ ਲੰਘਦੇ ਆ, ਉਹ ਜੈਦ ਨਾਲ ਰੋਕ ਕੇ ਗਿਆ।
ਉਹ ਕੱਢੋ, ਅਸੀਂ ਕਹਿੰਦੇ ਉਹ ਕੱਢ ਦੇਵਾਂਗੇ। ਅਸੀਂ ਕਹਿਤਾ ਉਹ ਯਾਰ ਕਹਿਤਾ
ਜਾਂ ਗਾਲਾਂ ਵੀ ਕੱਢੀਆਂ ਨਹੀਂ, ਗਾਲਾਂ ਵੀ ਕੱਢੀਆਂ ਜੈਦ ਨਾਲ। ਇਹ ਕੰਮ ਨਹੀਂ ਹੋਣਾ ਚਾਹੀਦਾ। ਮੈਂ ਉਹਨੂੰ ਕਿਹਾ ਪਾਣੀ ਇੱਧਰ ਹੀ ਲੰਘਣਾ,
ਆਵੇ ਬਸ
ਬੰਦ ਕਰਾਉਂਦੇ ਉਹਨੇ ਚਿਰ ਦਾ ਸਵਾਦ ਤਾਂ ਸੀ, ਉਦੋਂ ਬੰਦ
ਜਿੱਦਾਂ ਹੁਣ ਬੰਦ ਕੀਤਾ ਨਾ।
ਬਸ ਠੀਕ ਆ।
ਕਰਾਉਂਦਾ ਇਹਨੂੰ, ਫੇਰ ਸਵਾਦ ਸੀ ਤੇਰਾ ਵੀ।
ਇਹਨੂੰ
ਇਹਨੂੰ ਬੰਦ ਕਰਾਉਂਦਾ ਉਸ ਵੇਲੇ ਜਦੋਂ ਬਣੀ ਸੀ ਤੁਸੀਂ।
ਜਾਂ ਤੂੰ ਕੱਲ ਇਹਨਾਂ ਤੜਫਣ ਲੱਗਾ ਆ?
ਤੂੰ ਕਾਹਦੇ
ਅਸੀਂ ਬਣਨ ਨਹੀਂ ਦੇਣੀ, ਅਸੀਂ ਬਣਨ ਨਹੀਂ ਦੇਣੀ।
ਉਹ ਤੂੰ ਇਹਨੂੰ ਪੁੱਛੋ ਵੀ ਆਹ ਕਿਉਂ ਨਹੀਂ ਰੋਕੀ, ਇਹ ਕਿਉਂ ਨਹੀਂ ਰੋਕੀ ਇਹਨੇ?
ਇਹ ਤੁਸੀਂ ਕਹਿਣਾ ਹੈ, ਇਹ ਤੁਸੀਂ ਕਹਿਣਾ। ਵਰਜਨ ਲੈਣਾ ਆਉਣਾ ਮੈਂ, ਉੱਥੇ ਖੜੇ ਹੋ, ਤੁਹਾਡਾ ਵਰਜਨ ਲੈਣਾ ਆਉਣਾ।
ਆ ਵੀ ਛੋਟੀ ਕਰ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਇਹ ਵੀ ਛੋਟੀ ਕਰ ਦਿਓ, ਇਹ ਵੀ ਛੋਟੀ ਕਰ ਦਿਓ, ਕੋਈ ਇਤਰਾਜ਼ ਨਹੀਂ ਸਾਨੂੰ। ਇਹ ਵੀ ਤੁਸੀਂ ਬਣਾਈ, ਅਸੀਂ ਨਹੀਂ ਬਣਾਈ ਆ। ਕਰ ਦਿਓ, ਅਸੀਂ ਥੋੜ੍ਹੀ ਬਣਾਉਣੀ ਆ, ਤੁਸੀਂ ਬਣਾਈ ਆ ਉਹ। ਇਹ ਵੀ ਛੋਟੀ ਕਰ ਲਓ, ਸਾਨੂੰ ਇਤਰਾਜ਼ ਨਹੀਂ। ਇਹ ਵੀ ਛੋਟੀ ਕਰ ਦਿਓ, ਸਾਨੂੰ ਕੋਈ ਨਹੀਂ। ਇਹ ਵੀ ਛੋਟੀ ਆ, ਸਾਨੂੰ ਕੋਈ ਇਤਰਾਜ਼। ਸਾਰੀ ਇੱਕੋ ਜਿਹੀ ਕਰ, ਸਾਰੀ ਇੱਕੋ ਜਿਹੀ ਕਰ ਦਿਓ।
ਸਾਡੀ ਤੋਂ ਬਗੈਰ ਬਣਾਈ
ਆ ਵੀ ਛੋਟੀ ਕਰ
ਉਹਦੇ ਨਾਲ ਕੋਈ ਬੋਲ।
ਸਮਾਨ ਜ਼ਿਆਦਾ ਲੰਘ ਜਾਂਦਾ।
ਨਹੀਂ, ਸਾਰੀ ਉਮਰ ਇਹੀ ਸੋਚਦੇ ਰਹਿਣੀ ਤੁਹਾਡੀ?
ਫੇਰ ਬੰਦ ਕਰੋ ਗੱਲ ਯਾਰ।
ਸੋਚ ਨਾ ਸਾਰੀ ਵੱਡੀ ਆ।
ਲੋਕੀ ਅੱਗੇ ਅੱਗੇ ਲੰਘਦੇ ਆ ਜੀ, ਵੱਡੀਆਂ ਵੀ ਵੱਡੀਆਂ ਕਰਦੇ ਤੁਸੀਂ, ਵੱਡੀਆਂ ਤੋਂ ਛੋਟੀਆਂ।
ਨਹੀਂ ਯਾਰ, ਕੱਲ ਨਿਆਣੇ ਤੂੰ ਆਪ ਸਿਆਣਾ ਯਾਰ, ਨਿਆਣਾ ਨਹੀਂ ਕੱਢ ਲਈ ਆ।
ਆਪਣਾ ਵੀ ਸੁਣਾ ਆਪਣਾ ਵੀ ਹੈ।
ਆਹ ਪਿੰਡ
ਘਰ ਗੱਡੀ ਮੋਟਰਸਾਈਕਲ ਜਾਂਦਾ, ਉਹਦਾ ਫਾਇਦਾ ਲਓ ਚੀਜ਼ ਦਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਨਹੀਂ, ਉਹ 12 ਫੁੱਟ ਸਕੂਲ ਨੂੰ ਦਿੱਤੀ, ਉਹ ਸਕੂਲ ਨੂੰ ਦਿੱਤੀ ਯਾਰ, 12 ਫੁੱਟ ਸਕੂਲ ਨੂੰ ਦਿੱਤੀ ਯਾਰ, 8 ਫੁੱਟ।
ਇਹ ਵੀ ਬਣਾਓ ਹਨਾ ਸਿੱਧੀ, ਆ ਵੀ ਸਿੱਧੀ ਕਰੋ ਤੇ ਸਮਾਂ
ਇਹ ਤਾਂ ਬਣਾਉਣੇ ਨਹੀਂ ਦਿੰਦੇ, ਆਪਾਂ ਬਣਾਉਂਦੇ ਯਾਰ, ਤੁਹਾਡੇ ਸਾਹਮਣੇ ਯਾਰ ਬਣਾਉਣੇ ਨਹੀਂ ਦਿੰਦੇ, ਸਾਹਮਣੇ ਰੋਕੀ ਜਾਂਦੇ, ਬਣਾਏ ਨਹੀਂ।
ਬਣਾਉਣੇ ਕਾਹਦੇ ਨਹੀਂ ਬਣਾਉਂਦੇ ਯਾਰ।
ਇਹ
ਠੀਕ ਹੈ, ਛੋਟੀ ਗੱਲ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਇਹ ਵੀ ਢਾਹ ਦਿਓ। ਇਹਨਾਂ ਨੂੰ ਇਹੀ ਚੀਜ਼ ਤਕਲੀਫ ਆ।
ਨਹੀਂ, ਸਾਰੇ ਇੱਕੋ ਜਿਹੇ ਕਰਨੀ ਚਾਹੀਦੀ ਹੈ ਯਾਰ।
ਧੱਕੇ ਖਾਈ ਨਹੀਂ ਕਰਨੀ ਹੈਗੀ, ਧੱਕੇ ਖਾਈ ਨਹੀਂ ਕਰਨੀ।
ਹਾਂ, ਏਦਾਂ ਨਹੀਂ ਬਾਈ।
ਅਸੀਂ ਨਹੀਂ ਬਣਾਉਣ ਦੇਣੀ ਹੈਗੀ, ਕੰਧ ਨਹੀਂ ਬਣਨ ਦੇਣੀ।
ਯਾਰ, ਪੰਚਾਇਤ ਦੇ ਵਿੱਚ
ਪੰਚਾਇਤ ਹੁਣ ਕਰਨੀ ਕਰਨੀ ਆਪਣੀ
ਇਹ ਵੀ
ਆਪਣੇ ਮਕਾਨ ਢਾਹੋ, ਚੋੜੀਆਂ ਕਰੋ ਮਕਾਨ ਤੋਂ।
ਬੰਦ ਕਰ ਯਾਰ ਮਹਿੰਦਰਪਾਲ, ਇਹ ਨਾ ਤੇਰੇ ਤੇ ਗੱਲ ਆਉਣੀ ਆ ਬਾਅਦ ਚ, ਮੈਂ ਕਿ ਦੱਸਿਆ ਨਹੀਂ।
ਪੰਚਾਇਤ ਦੀ ਜਗ੍ਹਾ ਦੇ ਵਿੱਚੋਂ
ਇਹ ਤਾਂ ਵੀ ਆਪਣਾ ਆਪਣਾ ਕਰੀ ਜਾਂਦੇ ਆ।
ਆਪਣਾ ਸੂਤ ਦੇਖਦੇ ਆ, ਆਪਣਾ ਸੂਤ ਜਿਹੜਾ ਕੋਈ ਦੇਖਦਾ ਆਪਣਾ ਸੂਤ ਦੇਖਦਾ।
ਵੇ ਆਪਣਾ ਆਪਣਾ ਕਰੀ ਜਾਂਦੇ ਆ ਤੁਸੀਂ, ਜਿਹੜਾ ਸੂਤ ਆਉਂਦਾ ਉਹੀ ਕਰੀ ਜਾਂਦਾ ਆ ਜੀ।
ਇਹ ਜੀ ਸੈਂਟਰ, ਇਹ ਪੰਜਾਬ ਗਵਰਨਮੈਂਟ
ਆਹ ਮੇਨ ਗਲੀ ਆ, ਇਹਨੂੰ ਬਣਨੇ ਨਹੀਂ ਦਿੰਦੇ।
ਲੈ ਕੇ ਛੋਟੀ ਕਰ ਦਿਓ ਇਹ। ਸਾਡੇ ਕੇ
ਉਹਦਾ ਕਬਜ਼ਾ ਛਡਾਉਂਦੇ ਆ, ਇਹ ਕਰਾਉਣ ਲੱਗੇ ਹੋਏ ਏਦਾਂ ਨਹੀਂ ਚਾਹੀਦਾ,
ਇਹ ਕਰਾਉਣ ਲੱਗੇ ਆ।
ਇਹ ਧਰਮਸ਼ਾਲਾ ਤੇ ਨਜਾਇਜ਼ ਕਬਜ਼ਾ ਹੋ ਰਿਹਾ ਜੀ, ਇਹਨੂੰ ਰੋਕ ਦੇਣਾ ਚਾਹੀਦਾ।
ਧਰਮਸ਼ਾਲਾ ਦੇ ਨਜਾਇਜ਼ ਕਬਜ਼ਾ ਹੋ ਰਿਹਾ ਹੈ,
ਇਹਨੂੰ ਰੋਕ ਲੈਣਾ ਚਾਹੀਦਾ।
ਹਾਂ,
ਇਹ ਰੋਕਣਾ ਚਾਹੀਦਾ,
ਇਹ ਰੁਕਣਾ ਚਾਹੀਦਾ।
ਧਰਮਸ਼ਾਲਾ ਦਾ ਨਜਾਇਜ਼ ਕਬਜ਼ਾ ਹੋ ਰਿਹਾ ਜੀ, ਇਹਨੂੰ ਰੋਕੋ।
ਆਹੋ,
ਸਾਡੀ ਪੰਜਾਬ ਸਰਕਾਰ ਨੂੰ ਇਹੀ ਅਪੀਲ ਆ।
ਇਹ ਨਜਾਇਜ਼ ਕਬਜ਼ਾ ਹੋ ਰਿਹਾ, ਇਹਨੂੰ ਰੋਕਣਾ ਚਾਹੀਦਾ।
ਹਾਂ, ਨਜਾਇਜ਼ ਕਬਜ਼ਾ ਹੋ ਰਿਹਾ ਬਸ।
ਨਜਾਇਜ਼ ਕਬਜ਼ਾ ਕਰ ਰਹੇ ਆ ਜੀ, ਸਾਡੀ ਉੱਤੇ ਤੱਕ ਸਾਡੀ ਗੱਲ ਪਹੁੰਚਾਈ ਜਾਵੇ।
ਕੰਧ ਬੰਦ ਹੋਣੀ ਚਾਹੀਦੀ ਆ, ਕੋਈ ਮਤਲਬ ਨਹੀਂ ਸਾਡੇ ਨਾਲ ਇਹਨਾਂ ਦਾ। ਬਸ ਸਾਡੀ ਇਹ ਬੇਨਤੀ ਆ ਤੁਹਾਡੇ ਮੂਹਰੇ ਹੱਥ ਜੋੜ ਕੇ, ਸਰਕਾਰ ਮੂਹਰੇ ਵੀ, ਇਹ ਕੰਧ ਬੰਦ ਕਰਾਉਣੀ ਚਾਹੀਦੀ ਆ।
ਇੱਧਰ ਆ ਜਾਓ ਤੁਸੀਂ,
ਗਲਤ ਕੰਮ ਕਰਾਉਂਦੇ ਆ।
ਗਲਤ ਕੰਮ ਕਰਾਉਂਦੇ ਆ, ਜੇ ਪੈਸੇ ਵਾਲੇ ਆ,
ਇੱਧਰ ਆਓ।
ਗਲਤ ਕੰਮ ਕਰਾਉਂਦੇ ਆ, ਪੈਸਾ ਆਪਣਾ
ਧੱਕਾ ਨਹੀਂ ਹੋਣ ਦੇਣਾ ਅਸੀਂ।
ਇਹ ਸਫਰੀ ਸਾਹਿਬ ਨੂੰ ਕੀ ਹੁਕਮ ਹੈ? ਜਦੋਂ ਪੂਰੀ ਪੰਚਾਇਤ ਵਿੱਚ ਰਲੀ ਨਹੀਂ ਹੈਗੀ ਤਾਂ ਮਤਲਬ ਕੀ ਉਹਦਾ ਪਟਾਉਣ ਦਾ?
ਵੱਟਾ ਉੱਧਰ ਲਾਣ, ਉਹ ਗਲੀ ਚੌੜੀ ਕਰਨ, ਸਾਡੀ ਕੰਧ ਭੈਣ 8 ਫੁੱਟ ਛੱਡਣ ਗਲੀ।
ਇਹ ਸਫਰੀ ਸਾਹਿਬ ਨੇ ਪਟਾਈ ਹੈ ਕਿਹੜੀ? ਹਾਂ, ਹਰ ਰੋਜ਼ ਚੋਜਾ ਕੋਈ ਗੱਲ ਨਹੀਂ।
ਬਸ
ਅਸੀਂ 8 ਫੁੱਟ ਗਲੀ
ਬੰਦ ਕਰੋ।
ਜੇ ਭੈਣ ਉੱਧਰ ਲਾਣ, ਚੌੜੀ ਗਲੀ ਕਰਨ ਉੱਧਰ। ਬਸ ਅਸੀਂ ਨਹੀਂ ਇੱਥੇ ਰੱਖਣੀ। ਰੋਜ਼ ਆਈ ਜਦੋਂ ਦੇਖਾ ਉਧਰ ਕੋਈ ਬੋਲਿਆ ਨਹੀਂ। ਜਦੋਂ ਆਨੇ ਪਾਣੀ ਮੀਂਹ ਦਾ ਮੂੰਹ ਅੱਡ ਲਵੇ, ਭੱਲੀ ਭੱਲੀ ਅੱਡ ਲਵੇ।
ਇਹ ਆ ਵੀ ਸ਼ਾਮ ਲਾਟ ਚੋਂ ਚੋਰੀਆਂ ਕਰਦੇ ਆ ਗਲੀਆਂ ਜਿਹੜੀਆਂ, ਆਪਣੇ ਮਕਾਨਾਂ ਢਾਹ ਕੇ ਚੋਰੀਆਂ ਕਰੋ।
ਅਸੀਂ ਆਪਣੇ ਸਾਡੇ ਸਾਨੂੰ ਹੁਣ ਬਣਾਇਆ, ਉਹ ਚੌੜੀ ਕੀਤੀ ਆ ਵੀ ਸਾਡੇ ਆ ਵੀ ਸ਼ਾਮਲਾਟ ਚੋਂ ਆਈ।
ਆਹੋ, ਆਪਣੇ ਆਪਣੇ ਢਾਹ ਕੇ ਪਿੱਛੇ ਆ ਵੀ ਸ਼ਾਮ ਲਾਟ, ਸਾਰੇ ਸ਼ਾਮ ਲਾਟ ਤੋਂ ਆ।
ਮੈਂ ਇਹ ਸਾਰੀਆਂ ਪੀੜੀਆਂ ਕਰਨ ਜਿੱਦਾਂ ਹੈਗੀ ਪਿੱਟੀ ਆ।
ਹਾਂ, ਸ਼ਾਮ ਲਾਟ ਦੇ ਵਿੱਚੋਂ
ਆਹ ਸਕੂਲ ਨੂੰ ਸਿੱਧੀ ਕੰਧ ਹੋਈ ਜਾਂਦੀ ਆ।
ਤਿੰਨ ਬੰਦੇ ਮੂਹਰੇ ਖੜ ਜਾਓ, ਉਹ ਬੋਲਣ।
ਉਹ ਵੀ ਆ ਜਾਊਗੀ, ਉਹ ਆ ਜਾਊਗੀ, ਉਹ ਵੀ।
ਸਾਰੇ ਕਰਾਂਗੇ, ਕੋਈ ਗੱਲ ਨਹੀਂ।
ਕਰੋ ਕਰੋ, ਫੇਰ ਬੰਦ ਕਰੋ, ਮਰਜ਼ੀ ਕਰੀ ਜਾਓ।
ਧੱਕਾ ਕਰੀ ਜਾਓਗੇ ਤੁਸੀਂ, ਇਹ ਤੁਹਾਡੇ ਬੰਦੇ ਆ ਤਾਂ
ਆ ਅੱਗੇ ਆ ਜਗ੍ਹਾ ਥੋੜੀ ਆ, ਇੱਧਰ ਹੋਰ ਛੱਡੀ ਆ 5-7 ਫੁੱਟ ਆਈ ਦੇ ਵਿਚਾਲੇ ਆਈ
ਜਿਹੜਾ ਮੇਨ ਬੰਦੇ ਨੇ ਬੋਲਣਾ ਉਹ ਦੱਸੋ।
ਇੰਨੀ ਗਲੀ ਹੋਣੀ ਚਾਹੀਦੀ।
ਪ੍ਰਬੰਧਕ ਨੇ ਤੁਹਾਡਾ ਵਿੱਚ ਕੋਈ ਰੋਲ ਨਹੀਂ ਵੈਸੇ, ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ। ਨਹੀਂ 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 ਨਹੀਂ, ਆਪਣੇ ਕੰਮ ਨਾਲ ਕੰਮ ਰੱਖੋ। ਤੁਹਾਡਾ ਕਿਹੜਾ ਰੋਲ ਹੈ? ਇਹ ਕਾਹਦਾ ਧੱਕਾ ਆ? ਫਿਰ ਉੱਥੇ ਕਿਉਂ ਨਹੀਂ ਬੋਲੀਆਂ ਫਿਰ ਤੁਸੀਂ? ਅਸੀਂ ਸੱਦਣਾ ਸੀ। ਉਹ ਤੁਹਾਡਾ ਸਰਪੰਚ ਮਗਰ ਹੋ ਗਿਆ, ਤੁਹਾਨੂੰ ਮੋਹਰੇ ਕੀਤਾ ਉਹਨੇ।
ਆ ਜਨਾਨੀਆਂ ਨੂੰ ਫੜ ਕੇ ਬਾਹਰ ਕੱਢੋ ਇਹਨਾਂ ਨੂੰ ਸਾਹਮਣੇ ਹੈਗਾ।
ਕਰੀ ਜਾ ਹੁਣ।
ਤੁਹਾਡਾ ਭਾਬੀ ਤੁਹਾਡਾ
ਅਸੀਂ ਪੱਟਣੀ ਹੈ ਜੀ, ਆਪ ਪੱਟਣ ਵਾਲੇ
ਪੱਟੋ
ਮੈਂ ਕਿਹਾ ਉਹ ਵੀ ਪੱਟ ਦਿਓ, ਅਸੀਂ ਪੱਟ ਦਿੰਦੇ ਹਾਂ।
ਇੱਥੇ ਲੱਗਣੀ ਆ, ਇੱਥੇ ਹੋਣਾ ਸਾਰਾ ਕੰਮ।
ਸਾਡਾ ਵੀ ਨਹੀਂ ਰੋਣਾ, ਅਸੀਂ ਕੰਮ ਕਰਾਉਂਦੇ ਆ।
ਚਲੋ ਪੱਟਾ ਜਾ ਕੇ
ਉਹਨਾਂ ਦੀ ਹਮਾਇਤ ਕਰਦੇ ਨੇ।
ਬਾਹਰ ਚ ਪੈ
ਉਹ ਚੱਲ ਅੰਦਰ ਚੱਲ।
ਨਹੀਂ ਚਪੇੜਾ ਤੂੰ ਮਾਰਦੀ ਮਾਰਦਾ ਮੇਰੇ ਸਾਹਮਣੇ ਚਪੇੜਾ।
ਚੱਲ ਇੱਧਰ ਇੱਧਰ, ਚੱਲ ਛੱਡ ਛੱਡ। ਉਹ ਸਿਆਣੇ ਸਿਆਣੇ ਬਣ ਜਾਂਦਾ।
ਯਾਰ ਬੰਦ ਕਰ ਦਿਓ, ਫੈਸਲਾ ਕਰ ਲਓ, ਬੰਦ ਕਰ ਦਿਓ। ਤੁਸੀਂ ਕਿਉਂ ਲੜਦੇ ਆ, ਕਿਉਂ ਲੜਾਈ ਕਰਦੇ? ਤੁਸੀਂ ਬੰਦ ਕਰ ਲਓ, ਤੁਸੀਂ ਬੰਦ ਕਰ ਲਓ, ਫੈਸਲਾ ਹੋ ਜਾਊਗਾ ਤਾਂ ਬਣਾ ਲਿਓ।
ਸਰਪੰਚ ਸਾਹਿਬ
ਲੜਾਈ ਕਾਹਦੇ ਕਰਦੇ ਤੁਸੀਂ?
ਨਹੀਂ, ਅਸੀਂ ਲਾਏ ਆ, ਪ੍ਰਬੰਧਕ ਲੱਗਾ ਨਾ, ਫਿਰ ਦੱਸਿਆ ਪੱਤਰਕਾਰ ਸਾਹਿਬ ਦਾ ਪ੍ਰਬੰਧਕ ਲੱਗਾ ਆ।
ਫਿਰ ਤੁਸੀਂ ਕਾਹਦੇ ਰੌਲਾ ਪਾਉਂਦੇ ਆ? ਬਾਹਰ ਨੂੰ ਅੱਜ ਤੁਸੀਂ ਕਾਹਦੇ ਲੜਦੇ ਆ?
ਗਲਤ ਕੰਮ ਤੂੰ ਆਪ ਖੁਦ ਕਰਾਉਂਦਾ, ਆਪ ਪਿੱਛੋਂ ਇਹਨਾਂ ਦੂਜੇ ਨੂੰ ਮੋਹਰੇ ਕਰ
ਉਹ ਯਾਰ ਗਲਤ ਅਸੀਂ ਕੀ ਕਰਾਉਂਦੇ ਆ? ਗਲਤ ਹੀ ਹੋ ਰਿਹਾ ਹੈ।
ਇਹ ਸਾਰਿਆਂ ਦਾ ਆ, ਇਹ ਸਾਡਾ ਕੱਲਿਆਂ ਦਾ ਥੋੜ੍ਹਾ।
ਇਹਨੇ ਚੱਕ ਕੇ ਪਾੜੀਆਂ, ਹੋਰ ਕਿਹਨੇ ਪਾੜੀਆਂ? ਇਹ ਤੀਵੀਆਂ ਇਕੱਠੀਆਂ ਕਰਕੇ ਇਹ ਲਿਆਇਆ।
ਇਹ ਧਰਮਸ਼ਾਲਾ ਸਾਰਿਆਂ ਦੀ ਆ, ਸਾਰਿਆਂ ਦੀ ਧਰਮਸ਼ਾਲਾ ਹੈ। ਇਹ ਸਾਰਿਆਂ ਦੀ ਆ, ਸਾਰੀ ਰੋਕ ਲਾ।
ਕੌਣ ਕਹਿੰਦਾ ਇਹਨੇ ਧੱਕੇ ਨਾਲ ਕਰਾਇਆ ਨੀ ਸਾਰਿਆਂ ਨੇ। ਮੈਂ ਕਹਿੰਦਾ ਆ ਵੀ ਢਾਹ, ਉਹ ਵੀ ਢਾਹ ਦੋ, ਅਸੀਂ ਆ ਵੀ ਢਾਹ ਦਿੰਦੇ ਹਾਂ। ਗੱਡੀ ਚਲੋ ਗੱਡੀ, ਸਾਨੂੰ ਕੋਈ ਤਰ੍ਹਾਂ ਸਾਡੇ ਵਾਲੇ ਕੀਲੇ ਕੱਢੋ, ਜੋ ਮਰਜ਼ੀ ਕਰੋ, ਕੱਢੋ ਕੀਲੇ ਆਪਣੇ ਵਾਲੇ ਉੱਧਰ ਕੱਢੋ। ਅਸੀਂ ਨਾ ਸਾਡਾ ਪਸ਼ੂ ਨਾ ਅਸੀਂ ਕੱਢਦੇ ਆ, ਨਾ ਅਸੀਂ ਕਿਸੇ ਨੂੰ ਕਹਿੰਦੇ ਵੀ ਕੀਲੇ ਉੱਥੋਂ ਕਰੋ। ਅਸੀਂ ਕਹਿੰਦੇ ਸਾਫ ਸਫਾਈਆ ਹੋ ਜਾਵੇ, ਕਿਸੇ ਦੇ ਕੰਮ ਆ ਜਾਊਗਾ ਇਹ।
ਨਹੀਂ ਆਵੇ, ਉਹਨਾਂ ਨੂੰ ਬੁਲਾਓ ਨਾ, ਪੰਚਾਇਤ ਬੁਲਾਵੇ।
ਤੁਹਾਨੂੰ ਰੋਕਦਾ ਕੌਣ ਆ? ਤੁਹਾਨੂੰ ਕੌਣ ਰੋਕਦਾ ਪਹਿਲਾਂ ਦੱਸੋ।
ਪੰਚਾਇਤ ਬੁਲਾਵੇ।
ਇਹ ਵੀ ਸਕੂਲ ਨਹੀਂ ਜਾਂਦੀ ਆ, ਇਹ ਕਿਹੜਾ ਕੱਲੇ ਘਰਾਂ ਨੂੰ ਜਾਂਦੀ ਆ, ਵੀ ਸਕੂਲ ਇੱਥੇ ਆਉਂਦੀ ਮੈਡਮ ਦੀ ਗੱਡੀ, ਮੈਡਮ ਇੱਧਰੋਂ ਜਾਂਦੀ ਆ।
ਦੋ ਇਹ ਥੋੜਾ ਜਿਹਾ ਚੱਲ ਤੁਸੀਂ ਇੱਕ ਇੱਕ ਸਿੱਧੀ ਪਾ ਲਓ, ਇੰਨੀ ਇੰਨੀ ਚੌੜੀ ਥੋੜੀ ਆ, ਇਹ ਥੋੜਾ ਵੀ ਕੋਈ ਇਕੱਠੀ ਹੀ ਪਾ ਲਓ।
ਤੂੰ ਤੇ ਖੜਾ ਜੇ ਝੂਠ ਬੋਲ ਜਵੇ। ਉਹਨੂੰ ਇਹ ਗੱਲ ਕਹੀ ਵੀ ਇੱਥੇ ਖੜ ਕੇ ਕੰਮ ਕਰਾ, ਤੇਰੀ ਸੋਭਾ ਹੋਊਗੀ। ਉਹ ਤਾਂ ਪਿੱਛੇ ਮਗਰ ਲੱਗ ਕੇ ਕੰਮ ਕਰਦਾ ਭਾਜੀ।
ਕੋਲ ਕੋਈ ਲੜਕੀ ਦਾ ਵਿਆਹ ਹੋਵੇ ਆ ਛਾਵਾਂ ਮਾਣੂਗੇ, ਇਹ ਤਾਂ ਆ ਗਈਆਂ ਇੱਧਰ ਨੂੰ।
ਰਾਮ ਦੇ ਕਹਿੰਦੇ ਆ, ਤਾਰੀ ਨੇ ਰਾਮ ਦਾ, ਤੁਸੀਂ ਵੀ ਤਾਰੀ ਵਾਂਗੂ ਚੱਲ ਜਾਓ।
ਇਹ ਚੁੱਪ ਕਰ।
ਤੁਹਾਨੂੰ ਵੀ ਘੜੀ ਨਾ ਲੱਗੇ।
ਇੰਨਾ ਨਹੀਂ ਬੋਲੀਦਾ ਹੁੰਦਾ।
ਬਸ ਕਰ, ਮੇਰੇ ਬੰਦੇ ਦਾ ਮੁੱਕੇ ਦਾ ਨਾਂ ਹੋਊਗਾ।
ਕਿਹੜੀ ਕਹਿੰਦੀ, ਕੌਣ ਕਹਿੰਦਾ, ਜਾ ਪੁੱਛ ਉਹਨੂੰ। ਉਹ ਵਿਚਾਰੇ ਦਾ ਕੀ
ਆ ਸੋਹਣੀ ਨੇ ਕਿਹਾ ਉਹਨੂੰ, ਮੈਂ ਹੁਣ ਪੁੱਛਣਾ।
ਨਹੀਂ, ਉਹਦਾ ਕੀ ਰੌਲਾ ਵਿੱਚ ਵਿਚਾਰੇ ਦਾ, ਉਹ ਤਾਂ ਚਲੇ ਗਿਆ ਦੁਨੀਆ ਤੋਂ। ਜਿਹੜੀ ਗੱਲ ਕਰਨ ਵਾਲੀ ਉਹ ਕਰਦੀਆਂ ਨਹੀਂ।
Pind Pharala ਜੀ। ਅੱਜ ਤੋਂ 20 ਕੁ ਸਾਲ ਪਹਿਲਾਂ ਇਹ ਧਰਮਸ਼ਾਲਾ ਦੀ ਚੰਨੇ ਦੀ ਮੰਮੀ ਅਮਰਜੀਤ ਕੌਰ ਸਰਪੰਚ ਦੀ ਮਨਜ਼ੂਰ ਲੈ ਕੇ ਇਹ ਧਰਮਸ਼ਾਲਾ ਦੀ ਜਗ੍ਹਾ ਦਵਾਈ ਤੇ ਜਗ੍ਹਾ ਦਵਾ ਕੇ ਮੈਂ ਹੀ ਖੁਦ ਫਰਦਾ ਲੈ ਕੇ ਆਇਆ ਪਟਵਾਰੀ ਦੌਲਤ ਕੋਲੋਂ, ਦੌਲਤਪੁਰ ਦਾ ਪਟਵਾਰੀ ਸੀ ਲੈਂਬਰ ਜੀ, ਉਹ ਤੋਂ ਫਰਦਾ ਲਿਆ ਕੇ 10 ਮਾਰੇ ਭੋਗ ਵਾਲੇ ਦਿਨ ਅਸੀਂ ਇਹ ਜਗ੍ਹਾ ਲੌਸ ਕਰਾਈ ਤੇ ਅਸੀਂ ਬੜੇ ਔਖੇ ਹੋ ਕੇ ਇਹ ਜਗ੍ਹਾ ਲਈ। ਇਹ ਗਲੀ ਹੈਗੀ ਜੀ 8 ਫੁੱਟ ਦੀ ਗਲੀ, ਇਹ 8 ਫੁੱਟ ਦੀ ਆ, ਸਕੂਲ ਤੋਂ ਸਿੱਧੀ ਜਾਂਦੀ। 19 ਫੁੱਟ ਵਾਧੂ ਕਬਜ਼ਾ ਕਰਕੇ ਰੋਕ ਰਹੇ ਆ ਜੀ। ਸਰਕਾਰ ਤਾਂ ਕਬਜ਼ੇ ਹਟਾਉਂਦੀ ਆ, ਇੱਥੇ ਕਬਜ਼ੇ ਹੋ ਰਹੇ ਆ ਜੀ, ਧੱਕੇਸ਼ਾਹੀ। ਇਹ ਇੱਕ ਗਰੀਬਾਂ ਦੇ ਪਿੱਠ ਪਿੱਛੇ ਛੁਰੀ ਚੱਲੀ ਗਈ ਆ। ਗਰੀਬਾਂ ਦੀ ਪਿੱਠ ਪਿੱਛੇ ਛੁਰਾ ਤਾਂ ਚੱਲਿਆ ਗਿਆ, ਗਰੀਬਾਂ ਦੀ ਲੜਕੀਆਂ ਦੇ ਵਿਆਹ ਇੱਥੇ ਕਰਨੇ ਸੀ, ਵਧੀਆ ਬਣਾਉਣੀ ਸੀ ਧਰਮਸ਼ਾਲਾ, ਪੈਲਸ ਬਣਾਉਣਾ ਸੀ, ਨਹੀਂ ਸਾਰਾ ਨਕਸ਼ਾ ਖਰਾਬ ਕਰਤਾ। ਇੱਥੋਂ ਗੇਟ ਦੇ ਉੱਪਰ ਗੇਟ ਲਾਉਣਾ ਸੀ, ਦਰਖਤ ਵੀ ਨਹੀਂ ਬਾਹਰ ਕੱਢਤੇ। 19 ਫੁੱਟ ਜਗ੍ਹਾ ਕਰਕੇ 26 ਫੁੱਟ ਇਹਨੀ ਗਲੀ ਬਣਾਈ। 26 ਫੁੱਟ ਗਲੀ ਦੱਸੋ ਜੀ ਕਿਹੜੇ ਪਿੰਡ ਵਿੱਚ ਹੈ 26 ਫੁੱਟ ਜੀ? ਧਰਮਸ਼ਾਲਾ ਦੀ ਸਾਰੀ ਜਗ੍ਹਾ ਰੋਕ ਲਈ ਜੀ। ਇਧਰਲੀ ਸਾਈਡ ਤੇ ਬਾਥਰੂਮ ਬਣਨੇ ਸੀ, ਗੱਭੇ ਬਾਥਰੂਮ ਲੈ ਗਿਆ ਜੀ। ਉਧਰ ਨੂੰ ਪਾਣੀ ਦਾ ਨਿਕਾਸ ਵੀ 25 ਫੁੱਟ ਪੈ ਪੈਣਾ, ਇਧਰ 5 ਫੁੱਟ ਪੈ ਪੈਣਾ ਆ। ਬਾਥਰੂਮ ਇੱਧਰ ਬਣਾਉਣੇ ਆ, ਉਹ ਬਾਥਰੂਮ ਵਾਲੀ ਜਗ੍ਹਾ ਘੇਰ ਕੇ ਇਹ ਸਾਰੀ ਗਲੀ ਬਣਾਈ ਗਈ। ਇਹ ਪ੍ਰਬੰਧਕ ਦੀ ਮਨਜ਼ੂਰੀ ਵਿੱਚ ਇਹ ਸਾਰੀ ਨੀਂਹ ਪੱਟੀ ਗਈ। ਕੱਲ ਮੈਂ ਘਰ ਹੈ ਨਹੀਂ ਸੀ, ਮੇਰੇ ਗੈਰ ਹਾਜ਼ਰੀ ਤੋਂ ਬਗੈਰ ਸਾਡੀ ਸਰਪੰਚ, ਮੇਰੀ ਵਾਈਫ ਸਰਪੰਚ ਮਨਜੀਤ ਕੌਰ ਦੀ ਹਾਜ਼ਰੀ ਵਿੱਚ ਵੀ ਨਹੀਂ ਇਨੀ ਪੁੱਛਿਆ ਵੀ ਨਹੀਂ ਸਰਪੰਚ ਸਾਹਿਬ ਨੂੰ ਵੀ ਮਸ਼ੀਨ ਆਈ, ਅਸੀਂ ਨੀਂਹ ਇੱਥੇ ਕੱਢਣੀ। ਸਾਡੇ ਤੋਂ ਬਗੈਰ ਇਹਨੀ ਆਪਣੀ ਮਰਜ਼ੀ ਨਾਲ ਨੀਂਹ ਪੱਟੀ, ਆਪਣੀ ਮਰਜ਼ੀ ਨਾਲ ਹੀ ਇਨੀ ਨੀਂਹਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ। ਸਾਡੀ ਪੰਚਾਇਤ ਨੂੰ ਕੋਈ ਪਤਾ ਨਹੀਂ ਇਸ ਗੱਲ ਦੀ। ਇਹ ਕੋਈ ਸ਼ਾਹੀ ਹੋ ਰਹੀ ਆ ਜੀ। ਪ੍ਰਬੰਧਕ ਨੇ ਆ ਕੇ ਆਪ ਖੋਈ ਕਢਾਈ ਜੀ।
ਪ੍ਰਬੰਧਕ ਮੇਨ ਪੰਚਾਇਤ।
ਹਾਂਜੀ, ਪੰਚਾਇਤ ਸੈਕਟਰੀ ਜੀ ਸਾਹਿਬ ਜੀ।
ਉਹ ਹੀ ਕਰਾਉਂਦਾ ਕੱਲ।
ਠੀਕ ਨਹੀਂ, ਸਰਕਾਰ ਤਾਂ ਕਬਜ਼ਾ ਹਟੀਆ ਕੇ ਨਾਲ ਜੇ ਧਰਮਸ਼ਾਲਾ ਦੀ ਸਰਕਾਰੀ ਜਗ੍ਹਾ ਵਿੱਚੋਂ ਗਲੀ ਦੇ ਰਹੀ ਆ। ਕੌਣ ਗਲੀ ਦਿੰਦਾ ਜੀ ਸਰਕਾਰੀ ਜਗ੍ਹਾ ਚੋਂ? 8 ਫੁੱਟ ਤਾਂ ਪਹਿਲਾਂ ਹੀ ਆ, 19 ਫੁੱਟ ਹੋਰ ਸਾਡੀ ਜਗ੍ਹਾ ਰੋਕ ਲਈ ਆ ਧਰਮਸ਼ਾਲਾ ਦੀ। ਗਰੀਬ ਬੰਦੇ ਕਿੱਥੇ ਲੜਕੀਆਂ ਦੇ ਵਿਆਹ ਕਰਨਗੇ? ਬਿਲਕੁਲ ਦਿਹਾੜੀ ਵਾਲੇ ਬੰਦੇ ਕਿੱਥੇ ਜਾਣਗੇ ਜੀ? ਇਹ ਧੱਕੇਸ਼ਾਹੀ, ਪੈਸੇ ਦੀ ਤਾਨਾਸ਼ਾਹੀ ਨਹੀਂ ਹੋਣੀ ਜੀ। ਇਹ ਗਰੀਬ।
ਇਹ ਸਾਡੇ ਨਾਲ ਧੱਕਾ ਹੋ ਰਿਹਾ ਹੈ। ਇਹਨਾਂ ਨੇ ਕਿਸੇ ਨੂੰ ਨਹੀਂ ਪੁੱਛਿਆ। ਸਬਰੀ ਨੂੰ ਕੱਲ੍ਹ ਦੇ ਫੋਨ ਕਰਦੇ, ਉਹ ਫੋਨ ਹੀ ਨਹੀਂ ਚੱਕਦਾ। ਉਹਨੇ ਫੋਨ ਨਹੀਂ ਚੱਕਿਆ ਸਾਡਾ, ਉਹ ਫੋਨ ਵੀ ਨਹੀਂ ਚੱਕਦਾ। ਹੁਣ ਇਹਨਾਂ ਨੇ ਫੋਨ ਕਰਾਇਆ ਤੇ ਹੁਣ ਫੋਨ ਕਰਦਾ ਆ। ਕਿਉਂ ਕਰਦਾ ਉਹ ਫੋਨ? ਇਹ ਸਾਰਿਆਂ ਦੀ ਰਲੀ ਮਿਲੀ ਭਗਤ ਆ। ਇਹਨਾਂ ਨੇ ਪੈਸੇ ਚੜਾਏ ਹੋਏ ਆ, ਇਹਨਾਂ ਦੇ ਸੈਕਟਰੀਆਂ ਦਾ ਹੀ ਜੋ ਇਹਨਾਂ ਦੇ ਪੈਸੇ ਚੜਾਏ ਹੋਏ ਆ, ਧੱਕੇ ਨਾਲ ਕੰਮ ਕਰਾ ਰਹੇ ਆ। ਅਸੀਂ ਇਹ ਕੰਮ ਹੋਣ ਨਹੀਂ ਦੇਣਾ। ਮੈਂ ਇਹ ਬੰਦ ਕਰਕੇ ਜਾਣੀ ਹੈ। ਅਸੀਂ ਇਹ ਮਿਸਤਰੀ ਲੱਗਣ ਨਹੀਂ ਦੇਣੇ। ਸਾਡੇ ਨਾਲ ਗਰੀਬਾਂ ਦਾ ਧੱਕਾ ਹੋ ਰਿਹਾ ਹੈ। ਅਸੀਂ ਇਹ ਕੰਮ ਹੋਣ ਨਹੀਂ ਦੇਣੇ।
ਤੁਸੀਂ ਪਿੰਡ ਦੇ ਸਰਪੰਚ ਹੋ?
ਹਾਂਜੀ, ਅਸੀਂ ਪਿੰਡ ਦੇ ਸਰਪੰਚ ਹਾਂ।
ਕੰਮ ਇਹ ਬੰਦ ਹੋਣਾ।
ਔਰ ਇਹ ਕੰਮ ਬੰਦ ਹੋਣਾ ਚਾਹੀਦਾ। ਮੇਰੇ ਸਾਰਿਆਂ ਮੂਹਰੇ ਬੇਨਤੀ ਹੈ, ਇਹ ਕੰਮ ਬੰਦ ਹੋਣਾ ਚਾਹੀਦਾ ਹੈ। ਇਹ ਸਬਰੀ ਮਿਲ ਕੇ ਕਰਾ ਰਿਹਾ ਹੈ। ਸਬਰੀ ਸਾਡੇ ਫੋਨ ਵੀ ਨਹੀਂ ਚੱਕਦਾ।
ਜੀ ਜੀ।
ਜੇ ਅਸੀਂ ਫੋਨ ਕਰਦੇ ਤਾਂ ਫੋਨ ਉਹਦਾ ਬੰਦ ਹੁੰਦਾ। ਕੱਲ੍ਹ ਫੋਨ ਇੱਥੇ ਬੈਠੇ ਨੇ, ਫੋਨ ਬੰਦ ਕਰ ਲਿਆ।
ਮਤਲਬ ਤੁਹਾਡਾ ਜਿਹੜਾ ਰੌਲਾ ਇਹ ਆ ਕਿ ਪਹਿਲਾਂ ਤਾਂ ਇੱਕ 8 ਫੁੱਟ ਦੀ 8
ਪਹਿਲਾਂ ਹੀ ਛੱਡੀ।
ਹਾਂਜੀ, ਇਹ ਪਹਿਲਾਂ ਹੀ ਛੱਡੀ ਹੋ।
ਪਹਿਲਾਂ ਹੀ ਛੱਡੀ ਆ ਜੀ।
ਇਹ ਪਹਿਲਾਂ ਹੀ ਛੱਡੀ ਹੋ।
ਅੱਠੇ ਆ ਜੀ।
ਇਹ ਪਹਿਲਾਂ ਹੀ ਛੱਡੀ ਹੋ।
ਅੱਠੇ ਹੀ ਆ ਜੀ, ਅੱਠੇ ਹੀ ਆ ਜੀ, ਹਾਂਜੀ।
ਧਰਮਸ਼ਾਲਾ ਤੋਂ
19 ਫੁੱਟ ਜਗ੍ਹਾ ਹੋਰ ਲਈ ਆ ਜੀ।
ਸੜਕ ਤੇ ਲੜਾ ਲਈ।
ਬਿਲਕੁਲ ਜੀ,
19 ਲੜਾ ਲਈ ਇਹਨਾਂ ਨੇ ਹੋਰ। ਹਾਂਜੀ।
ਆਹੀ ਮੁੱਦਾ ਤੁਹਾਡਾ?
ਹਾਂਜੀ, ਇਹ
ਇੱਕ ਮਿੰਟ, ਕਰੋ ਗੱਲ।
ਜੈ ਗੁਰਦੇਵ, ਧੰਨ ਗੁਰਦੇਵ। 8 ਫੁੱਟ ਜੀ ਇਹਨਾਂ ਦੀ ਗਲੀ ਪਹਿਲੀ ਆ, 19 ਫੁੱਟ ਇਹ ਵਿੱਚੋਂ ਧਰਮਸ਼ਾਲਾ ਦੇ ਉਹ ਲੈ ਰਹੇ ਆ ਜ਼ਬਰਦਸਤੀ ਧੱਕੇ ਨਾਲ, ਤੇ ਨਾ ਸਰਪੰਚਾਂ ਨੂੰ ਨਾ ਪੰਚਾਂ ਨੂੰ ਕਿਸੇ ਨੂੰ ਨਹੀਂ ਪੁੱਛਿਆ। ਇਹ ਸੈਕਟਰੀ ਜੋ ਹੈਗਾ ਇਹ ਕਰਾ ਰਿਹਾ ਆ। ਇਹਨਾਂ ਨੂੰ ਰੋਕਿਆ ਜਾਵੇ। ਸਾਨੂੰ ਬਹੁਤ ਔਖੀ ਆ, ਧੀਆਂ ਭੈਣਾਂ ਦੇ ਵਿਆਹ ਹੁੰਦੇ ਆ, ਸਾਨੂੰ ਬਹੁਤ ਜ਼ਿਆਦਾ ਔਖੀ ਆ। ਇਹ ਧਰਮਸ਼ਾਲਾ ਤਿਆਰ ਹੋ ਗਈ, ਸਾਡੇ ਗਰੀਬ ਕੋਈ ਭੈਣ ਭਰਾ ਵਿਆਹ ਕਰ ਸਕਦਾ, ਕੋਈ ਆਪਣਾ ਪ੍ਰੋਗਰਾਮ ਕਰ ਸਕਦਾ। ਇਹ ਰੋਕਿਆ ਜਾਵੇ ਇਹ ਕੰਮ। ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਰੋਕਿਆ ਜਾਵੇ ਜੀ ਕੰਮ। Thank you.
ਅਸੀਂ ਆ ਜਿਹੜੀ ਬੀਹੀ ਬਣ ਰਹੀ ਆ, ਇਹਦੇ ਪੱਖ ਵਿੱਚ ਆ। ਅਸੀਂ ਕਹਿੰਦੇ ਚੌੜੇ ਰਸਤੇ ਸਾਰੇ ਪਾਸੇ ਬਣਨੇ ਚਾਹੀਦੇ। ਇੱਕ ਸਾਡੇ ਘਰਾਂ ਨੂੰ ਲੱਗ ਜਾਂਦੀ ਬੀਹੀ, ਉਹਦੇ ਵਿੱਚ ਅੜਿੱਕੇ ਪਾਉਂਦੇ ਆ, ਉਹ ਕਹਿੰਦੇ ਬਣ ਨਹੀਂ ਦੇਣੀ, ਉਹ ਵੀ ਬਣਨੀ ਚਾਹੀਦੀ ਆ। ਜਦ ਅਸੀਂ ਇੱਧਰ ਨਹੀਂ ਅੜਿੱਕਾ ਪਾਉਂਦੇ ਕੋਈ ਵੀ, ਉਹ ਵੀ ਬੀਹੀ ਆ, ਉਹ ਸਾਰਿਆਂ ਦੇ ਲਾਂਘਾ ਆ। ਸਾਰੇ ਬੱਚੇ ਲੰਘਦੇ, ਮੀਂਹ ਜਦ ਪੈਂਦਾ ਪਾਣੀ ਖੜਾ ਹੋ ਜਾਂਦਾ ਆ, ਮੀਂਹ ਦੇ ਵਿੱਚ ਨਿਆਣੇ ਡਿੱਗ ਡਿੱਗ ਕੇ ਸਕੂਲੇ ਆਉਂਦੇ ਆ। ਅਸੀਂ ਕਹਿੰਦੇ ਉਹ ਵੀ ਬੀਹੀ ਬਣਨੀ ਚਾਹੀਦੀ ਆ, ਇਹ ਵੀ ਬੀਹੀਆਂ ਬਣਨੀਆਂ ਚਾਹੀਦੀਆਂ, ਸਾਰੀਆਂ ਚੌੜੇ ਰਸਤੇ ਹੋਣੇ ਚਾਹੀਦੇ ਆ। ਹਰੇਕ ਦੇ ਘਰ ਨੂੰ ਗੱਡੀ ਜਾਵੇ। ਉਹ ਬੀਹੀ ਕੱਚੀ ਆ, ਬਿਲਕੁਲ ਕੱਚਾ ਰਾਹ ਆ, ਤੇ ਜਦ ਮੀਂਹ ਪੈ ਜਾਂਦਾ ਪਾਣੀ ਗੋਡੇ ਗੋਡੇ ਖੜ ਜਾਂਦਾ ਆ, ਉਹਦੇ ਵਿੱਚ ਹੀ ਨਿਆਣੇ ਡਿੱਗ ਡਿੱਗ ਕੇ ਆਉਂਦੇ ਆ ਸਕੂਲ ਨੂੰ। ਅਸੀਂ ਕਹਿੰਦੇ ਉਹ ਵੀ ਬੀਹੀ ਬਣਨੀ ਚਾਹੀਦੀ, ਉਹ 'ਚ ਵੀ ਅੜਿੱਕਾ
ਜਿਹੜਾ ਉਹ ਪਾਸਾ ਜਿਹੜਾ ਤੁਸੀਂ ਦੱਸਦੇ ਹੋ ਖੜਾ, ਉਹਦੀ ਮਤਲਬ ਪੱਕੀ ਹੋਣੀ ਚਾਹੀਦੀ ਹੈ।
ਪੱਕੀ ਹੋਣੀ ਚਾਹੀਦੀ ਹੈ, ਉਹ ਵੀ ਪੱਕੀ ਹੋਣੀ ਚਾਹੀਦੀ, ਸਾਰੇ ਰਸਤੇ ਪੱਕੇ ਹੋ ਜਾਣ। ਸਾਡਾ ਹੋਰ ਸਾਡੀ ਨਾਰਾਜ਼ਗੀ ਕੋਈ
ਸਾਰੇ ਰਸਤੇ ਰਸਤੇ ਖੁੱਲੇ ਹੋ ਸਕਦੇ, ਖੁੱਲੇ ਹੋਣੇ ਚਾਹੀਦੇ। ਖੁੱਲੇ ਰਸਤਿਆਂ ਦਾ ਸਾਰਿਆਂ ਨੂੰ ਫਾਇਦਾ ਆ, ਕਿਸੇ ਨੂੰ ਨੁਕਸਾਨ ਨਹੀਂਗਾ। ਕੱਚਾ ਜਿਹੜਾ ਰਸਤਾ ਉਹ ਵੀ ਪੱਕਾ ਹੋਣਾ ਚਾਹੀਦਾ, ਪਹਿਲ ਦੇ ਆਧਾਰ ਤੇ ਉਹ ਵੀ ਪੱਕਾ ਹੋਣਾ ਚਾਹੀਦਾ। ਸਾਨੂੰ ਉਸ ਵਿੱਚ ਕੋਈ ਇਤਰਾਜ਼ ਨਹੀਂ ਹੈਗਾ।
ਮਤਲਬ ਤੁਸੀਂ ਆਲ ਰਾਊਂਡ ਡਿਵੈਲਪਮੈਂਟ ਦੇ ਹੱਕ 'ਚ ਹੋ, ਉਧਰ ਵੀ ਤੇ ਇੱਧਰ ਵੀ,
ਪਾਸੇ ਦਾ ਕੋਈ ਰੌਲਾ ਨਹੀਂ।
ਕੋਈ ਸਰ, ਨੋ ਪ੍ਰੋਬਲਮ।
ਠੀਕ ਹੈ ਜੀ।